मार रहे थे, गालियाँ दे रहे थे। तो यूनिवर्सिटी से हम कैसे भी जान बचा के आ गए।
ਫਿਰਕੂ ਪ੍ਰਸਤ ਲੋਕ ਜਿਹੜੇ ਨੇ ਉਹ ਇਹਦਾ ਬਦਲਾ ਹੋਰ ਹੀ ਤਰੀਕਿਆਂ ਨਾਲ ਲੈ ਰਹੇ ਨੇ।
ਇਹਨਾਂ ਨੂੰ ਸ਼ਰੇ ਬਾਜ਼ਾਰ ਗੋਲੀਆਂ ਦੇ ਨਾਲ ਭੁੰਨ ਦੇਣਾ ਚਾਹੀਦਾ ਹੈ। ਇਸ ਤੋਂ ਘਟੀਆ ਚੀਜ਼ ਇਨਸਾਨੀਅਤ ਦੇ ਵਿੱਚ ਨਹੀਂ ਹੋ ਸਕਦੀ। ਤੁਸੀਂ ਹਰਾਸਮੈਂਟ ਕਰ ਰਹੇ ਹੋ ਕਿ ਤੂੰ ਆਤੰਕਵਾਦੀ ਹੈ, ਕਿਉਂ ਹਰਾਸਮੈਂਟ ਕਰ ਰਹੇ ਹੋ ਕਿ ਉਹ ਇੱਕ ਪਾਰਟੀਕੂਲਰ ਕਸ਼ਮੀਰ ਦੀ ਹੈ? ਕੀ ਕਸ਼ਮੀਰ ਦੇ ਵਿੱਚ ਡਾਲਰ ਚੱਲਦੇ ਨੇ? ਇੱਕ ਉਹ ਕੁੜੀ ਦੇ ਨਾਲ ਇਹ ਕਰਿਆ ਕਿਉਂ ਗਿਆ?
ਇਹ ਸੂਬਿਆਂ ਦੇ ਵਿੱਚ ਇਹ ਘਟਨਾਵਾਂ ਵਾਪਰੀਆਂ।
ਕਿ ਸੁਸਾਈਡ ਕਰ ਜਾਂਦੇ, ਫਿਰ ਪੰਜਾਬ ਦੀ ਕੀ ਅਹਿਮੀਅਤ ਰਹਿਣੀ ਸੀਗੀ ਸਾਹਿਬ?
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਜਿਸ ਤਰੀਕੇ ਦੇ ਨਾਲ ਪਹਿਲਗਾਮ ਇਲਾਕੇ ਦੇ ਵਿੱਚ ਦਹਿਸ਼ਤਗਰਦਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਅਜਿਹੀ ਕਰਤੂਤ ਕੀਤੀ ਗਈ ਜਿਸ ਦੀ ਵੱਡੇ ਪੱਧਰ ਦੇ ਉੱਪਰ ਬਹੁਤ ਸਾਰੇ ਦੁਨੀਆ ਦੇ ਲੈਵਲ ਦੇ ਉੱਪਰ ਵਿਰੋਧਤਾ ਹੋ ਰਹੀ ਹੈ, ਉਸ ਦਾ ਰੋਸ ਮੁਜ਼ਾਹਰਾ ਹੋ ਰਿਹਾ ਹੈ, ਪਰ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਅਣਸੁਖਾਵੇਂ ਤਰੀਕੇ ਦੇ ਨਾਲ ਵਾਪਰ ਰਹੀਆਂ ਨੇ ਜਿਹੜੀਆਂ ਨਹੀਂ ਸੀ ਹੋਣੀਆਂ ਚਾਹੀਦੀਆਂ। ਜਿਸ ਤਰੀਕੇ ਦੇ ਨਾਲ ਇਸ ਕੇਸ ਦੇ ਉੱਪਰ, ਇਸ ਮਸਲੇ ਦੇ ਉੱਪਰ ਵਿਚਾਰਕ ਮਤਭੇਦ ਪੈਦਾ ਹੋਣ ਵਾਲੀਆਂ ਸਥਿਤੀਆਂ ਬਣੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਗਲਤ ਤਰੀਕੇ ਦੇ ਨਾਲ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਮੇਰੇ ਕਹਿਣ ਦਾ ਸਿੱਧਾ ਮਤਲਬ ਇਹ ਹੈ ਕਿ ਕਸ਼ਮੀਰ ਦੇ ਵਿੱਚੋਂ ਜਿਹੜੇ ਨੌਜਵਾਨ ਵਰਗ ਦੇ ਲੋਕ ਨੇ, ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਪੜ੍ਹਨ ਦੇ ਲਈ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾਂ ਫਿਰ ਦੇਸ਼ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾਇਆ ਗਿਆ, ਉਹਨਾਂ ਦੇ ਉੱਪਰ ਅੱਤਿਆਚਾਰ ਦੀਆਂ ਕੁਝ ਘਟਨਾਵਾਂ ਨਿਕਲ ਕੇ ਸਾਹਮਣੇ ਆਈਆਂ ਨੇ ਜਿਹੜੀਆਂ ਕਿ ਇਨਸਾਨੀਅਤ ਨੂੰ ਇੱਕ ਵਾਰ ਫਿਰ ਸ਼ਰਮਸਾਰ ਕਰਦੀਆਂ ਨੇ। ਪਰ ਇਹ ਰੁਕਣਗੀਆਂ ਕਿਵੇਂ, ਰੋਕੀਆਂ ਕਿਵੇਂ ਜਾਣਗੀਆਂ, ਇਹਨਾਂ ਦੀ ਕੀ ਰਣਨੀਤੀ ਚਾਹੀਦੀ ਹੈ ਤੇ ਹੋ ਰਹੇ ਤਸ਼ੱਦਦ ਨੂੰ ਰੋਕਣ ਦੇ ਢੰਗ ਤਰੀਕੇ ਜੇਕਰ ਕਿਸੇ ਦੇ ਵੱਲੋਂ ਬਣਾਏ ਜਾਂਦੇ ਨੇ ਜਾਂ ਫਿਰ ਅਪਣਾਏ ਜਾਂਦੇ ਨੇ, ਉਹਨਾਂ ਨੂੰ ਵੀ ਬਹੁਤ ਸਾਰੀ ਚੀਜ਼ ਦਾ ਸਾਹਮਣਾ ਕਰਨਾ ਪੈਂਦਾ। ਮੇਰੇ ਨਾਲ ਇਸ ਵਕਤ congress ਦੇ ਯੂਥ ਦੇ ਜਿਹੜੇ ਆਗੂ ਨੇ ਉਹ ਵੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਈਸ਼ਰਪ੍ਰੀਤ ਸਿੰਘ ਸਿੱਧੂ ਸਾਹਿਬ ਸਾਡੇ ਨਾਲ ਮੌਜੂਦ ਨੇ, ਐਨ ਐਸ ਯੂ ਆਈ ਦੇ ਪ੍ਰਧਾਨ ਨੇ ਪੰਜਾਬ ਦੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਕਿਉਂਕਿ ਇਹਨਾਂ ਦੇ ਵੱਲੋਂ ਇਸ ਮਸਲੇ ਨੂੰ ਨਜਿੱਠਣ ਦੇ ਲਈ ਇੱਕ ਢੰਗ ਲੱਭਿਆ ਗਿਆ, ਉਹ ਢੰਗ ਕਿੰਨਾ ਕੁ ਵਾਜਬ ਹੈ ਇਹਨਾਂ ਦੇ ਹਿਸਾਬ ਦੇ ਨਾਲ, ਪ੍ਰਸ਼ਾਸਨ ਦੇ ਵੱਲੋਂ ਕਿਹੜੇ ਫੋਨ ਫਾਨ ਆਈ ਜਾਂਦੇ ਨੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਜਿਸ ਤਰੀਕੇ ਸਿੱਧੂ ਸਾਹਿਬ ਮੈਂ ਭੂਮਿਕਾ ਦੇ ਵਿੱਚ ਗੱਲ ਕੀਤੀ ਹੈ ਕਿ ਇਹ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ, ਅੱਤਵਾਦੀਆਂ ਦੇ ਵੱਲੋਂ ਬੇਕਸੂਰਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਉਸ ਦੀ ਭਰਪਾਈ ਤਾਂ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਹੋ ਸਕਦੀ, ਪਰ ਬਹੁਤ ਸਾਰੇ ਜ਼ਹਿਨੀ ਪੱਖੋਂ ਕਮਜ਼ੋਰ ਕਵਾਂ ਜਾਂ ਫਿਰ ਫਿਰਕੂ ਪ੍ਰਸਤ ਲੋਕ ਜਿਹੜੇ ਨੇ ਉਹ ਇਹਦਾ ਬਦਲਾ ਹੋਰ ਹੀ ਤਰੀਕਿਆਂ ਨਾਲ ਲੈ ਰਹੇ ਨੇ। ਉਹਨਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚੀ। ਇੱਕ ਲੜਕੀ ਦੇ ਨਾਲ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਹੈ, ਉਸ ਦੇ ਬਾਰੇ ਜਾਣਕਾਰੀ ਦਿਓ ਕਿ ਉਹ ਕੀ ਮਾਮਲਾ ਸੀ, ਕੀ ਮਸਲਾ ਸੀ।
ਦੇਖੋ ਜੀ, ਜਿਹੜਾ ਪਹਿਲਾਂ ਤਾਂ ਉੱਥੇ ਆਤੰਕਵਾਦੀ ਹਮਲਾ ਹੋਇਆ, ਮੈਂ ਭਾਰਤ ਦੇਸ਼ ਦਾ ਇੱਕ ਨਾਗਰਿਕ ਹਾਂ, ਸੰਵਿਧਾਨ ਨੂੰ ਮੰਨਣ ਵਾਲਾ ਟੈਕਸ ਪੇਅਰ ਹਾਂ।
ਹੂੰ ਹੂੰ ਹੂੰ
ਜੋ ਮੇਰੇ ਭਾਰਤ ਦੇਸ਼ ਦੇ ਵਿੱਚ ਘੁਸ ਕੇ ਇਹ ਘਟੀਆ ਆਤੰਕਵਾਦੀਆਂ ਨੇ ਕਰਿਆ ਆ, ਨਿਹੱਥਿਆਂ 'ਤੇ ਗੋਲੀਆਂ ਚਲਾਈਆਂ ਨੇ, ਧਰਮ ਪੁੱਛ ਪੁੱਛ ਕੇ ਗੋਲੀਆਂ ਚਲਾਈਆਂ ਨੇ, ਇਸ ਤੋਂ ਘਟੀਆ ਚੀਜ਼ ਇਨਸਾਨੀਅਤ ਦੇ ਵਿੱਚ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਇਹਨਾਂ ਨੂੰ ਸ਼ਰੇ ਬਾਜ਼ਾਰ ਗੋਲੀਆਂ ਦੇ ਨਾਲ ਭੁੰਨ ਦੇਣਾ ਚਾਹੀਦਾ ਹੈ ਜਿਹੜੇ ਆਤੰਕਵਾਦੀ ਨੇ।
ਹੂੰ ਜੀ।
ਹੁਣ ਗੱਲ ਆ ਜਾਂਦੀ ਆ ਸਾਡਾ ਕਸੂਰ ਕੀ ਆ ਸਾਹਿਬ?
ਹੂੰ
ਜਿਹੜੇ ਵਿਚਾਰੇ ਬੱਚੇ ਇੱਥੇ ਪੜ੍ਹ ਰਹੇ ਨੇ, ਹੁਣ ਤੁਸੀਂ ਕਹਿੰਦੇ ਹੋ ਕੁੜੀ ਕਸ਼ਮੀਰ ਦੀ ਸੀਗੀ, ਮੈਂ ਕਹਿੰਦਾ ਕਿ ਉਹ ਕੁੜੀ ਭਾਰਤ ਦੇਸ਼ ਦੀ ਸੀਗੀ।
ਹੂੰ
ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਭਾਰਤ ਇੱਕ ਹੈ, ਸਾਊਥ ਤੋਂ ਲੈ ਕੇ ਨਾਰਥ ਈਸਟ ਵੈਸਟ ਸਾਰਾ ਭਾਰਤ ਇੱਕ ਹੈ।
ਬਿਲਕੁਲ।
ਵੰਦੇ ਮਾਤਰਮ ਅਸੀਂ ਕਹਿੰਦੇ ਹਾਂ, ਭਾਰਤ ਮਾਤਾ ਦੀ ਜੈ ਕਹਿੰਦੇ ਹਾਂ, ਤਾਂ ਉਹ ਭਾਰਤ ਇੱਕ ਹੈ ਨਾ ਸਾਹਿਬ, ਫਿਰ ਉਹਦੇ ਵਿੱਚ ਤਾਂ ਕਸ਼ਮੀਰ ਵੀ ਆ ਜਾਂਦਾ ਆ।
ਬਿਲਕੁਲ।
ਇੱਕ ਭਾਰਤ ਦੇਸ਼ ਦੀ ਨਾਗਰਿਕ ਕੁੜੀ ਨੂੰ ਤੁਸੀਂ ਹਰਾਸਮੈਂਟ ਕਰ ਰਹੇ ਹੋ ਕਿ ਤੂੰ ਆਤੰਕਵਾਦੀ ਹੈ। ਕਿਉਂ ਹਰਾਸਮੈਂਟ ਕਰ ਰਹੇ ਹੋ? ਕਿ ਉਹ ਇੱਕ ਪਾਰਟੀਕੂਲਰ ਕਸ਼ਮੀਰ ਦੀ ਹੈ? ਇਹੀ ਤਾਂ ਪੰਜਾਬ ਦੇ ਨਾਲ ਹੁੰਦਾ ਆਇਆ, ਇਹੀ ਤਾਂ ਹਰਿਆਣੇ ਦੇ ਨਾਲ ਹੁੰਦਾ ਆਇਆ।
ਜੀ।
ਅਸੀਂ ਕਦੋਂ ਇਹਨੂੰ ਇਕੱਠਾ ਕਰਕੇ ਦੇਖਿਆ ਹੀ ਨਹੀਂ ਅਸੀਂ। ਕੀ ਕਸ਼ਮੀਰ ਦੇ ਵਿੱਚ ਡਾਲਰ ਚੱਲਦੇ ਨੇ? ਕੀ ਕਸ਼ਮੀਰ ਦੇ ਵਿੱਚ ਕੋਈ ਹੋਰ ਪ੍ਰਧਾਨ ਮੰਤਰੀ ਹੈ? ਨਹੀਂ ਸਾਹਿਬ, narendra modi ਸਾਹਿਬ ਹੀ ਉੱਥੇ ਪ੍ਰਧਾਨ ਮੰਤਰੀ ਨੇ।
ਹੂੰ
ਸਾਡਾ ਭਾਰਤ ਦੇਸ਼ ਦਾ ਹਿੱਸਾ। ਇੱਕ ਉਹ ਕੁੜੀ ਦੇ ਨਾਲ ਇਹ ਕਰਿਆ ਕਿਉਂ ਗਿਆ?
ਹੂੰ
ਤੇ ਉਸ ਤੋਂ ਬਾਅਦ ਉਹ ਘਰੇ ਜਾ ਕੇ ਕੁੰਡੀ ਲਗਾ ਕੇ ਬਹਿ ਜਾਂਦੀ ਹੈ। ਉਹਦੇ ਨਾਲ ਹਰਾਸਮੈਂਟ ਹੋਈ ਕਿ ਤੂੰ ਕਸ਼ਮੀਰੀ ਹੈ, ਤੂੰ ਆਤੰਕਵਾਦੀ ਹੈ। ਜਦੋਂ ਉਹ ਘਰੇ ਗਈ, ਮੈਨੂੰ ਪਤਾ ਲੱਗਿਆ, ਫਿਰ ਮੈਂ ਉਸ ਤੋਂ ਬਾਅਦ ਉਹਦੇ ਘਰੇ ਗਿਆ, ਉਹਨੂੰ ਸਹਾਨੁਭੂਤੀ ਦਿੱਤੀ। ਮੇਰਾ ਫਰਜ਼ ਇਸ ਲਈ ਸੀਗਾ ਕਿਉਂਕਿ ਪੰਜਾਬ ਜਿਹੜੀ ਧਰਤੀ ਹੈ ਨਾ, ਸਾਡੇ ਗੁਰੂ ਆ ਗੁਰੂ ਤੇਗ ਬਹਾਦਰ ਜੀ।
ਹੂੰ
ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਜਾ ਕੇ ਉਦੋਂ ਹਿੰਦੂ ਧਰਮ ਪਿੱਛੇ, ਸਾਡੇ ਹਿੰਦੂ ਭੈਣ ਭਰਾਵਾਂ ਪਿੱਛੇ ਆਪਣਾ ਸੀਸ ਕਟਾ ਦਿੱਤਾ ਸੀਗਾ।
ਹੂੰ
ਤੇ ਸਾਨੂੰ ਤਾਂ ਉਹ ਗੁੜਤੀ ਆ ਸਭ, ਸਾਨੂੰ ਤਾਂ ਗੁਰੂ ਨਾਨਕ ਦੇਵ ਜੀ ਦੀ ਗੁੜਤੀ ਆ ਜਿੱਥੇ ਥੱਲੇ ਬਹਿ ਕੇ ਇੱਕ ਧਰਮ ਦੇ ਨਾਲ ਲੰਗਰ ਛਕਾਇਆ ਜਾਂਦਾ।
ਹੂੰ
ਸਾਨੂੰ ਗੁੜਤੀ ਰਾਮ ਭਗਵਾਨ ਦੀ ਗੁੜਤੀ ਆ ਜਿੱਥੇ ਸਭ ਨੂੰ ਇੱਕ ਮੰਨਿਆ ਜਾਂਦਾ, ਇੱਕ ਓੰਕਾਰ ਦਾ ਨਾਲ।
ਹੂੰ
ਤੇ ਮੇਰਾ ਫਰਜ਼ ਸੀਗਾ ਕਿ ਮੈਂ ਉਸ ਕੁੜੀ ਕੋਲ ਜਾਂਦਾ, ਤੇ ਮੈਂ ਗਿਆ ਵੀ, ਤੇ ਮੈਂ ਉਹਨੂੰ ਦਿਲਾਸਾ ਵੀ ਦਿਆ, ਤੇ ਮੈਂ ਉਹਨੂੰ ਕਿਹਾ ਕਿ ਤੂੰ ਭੈਣ ਹੈ, ਮੇਰੀ ਭੈਣ ਹੈ, ਜੇ ਤੇਰੇ ਵੱਲ ਕਿਸੇ ਨੇ ਅੱਖ ਚੱਕ ਕੇ ਦੇਖਿਆ ਤਾਂ ਅਸੀਂ ਉਹਦੇ ਜ਼ਿੰਮੇਵਾਰ ਹੋਵਾਂਗੇ ਜੀ।
ਹੂੰ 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 ਇਹ ਇਹ ਸਾਰੀ ਚੀਜ਼ ਦੇ ਵਿੱਚ ਤੁਸੀਂ ਇੱਕ ਨੰਬਰ ਜਾਰੀ ਕੀਤਾ, ਆਪਣਾ ਨੰਬਰ ਤੁਸੀਂ ਦੱਸਿਆ ਕਿ ਜੇਕਰ ਕਿਸੇ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਇਸ ਤਰੀਕੇ ਦੀ ਆਵੇ ਤਾਂ ਉਹ ਤੁਹਾਡੇ ਨਾਲ ਸੰਪਰਕ ਕਰੇ। ਹੁਣ ਤੱਕ ਫੋਨ ਕਿੰਨੇ ਕੁ ਆ ਗਏ ਨੇ ਕਿ ਇਸ ਤਰੀਕੇ ਦੀਆਂ ਹੋਰ ਵੀ ਹਰਕਤਾਂ ਹੋਈਆਂ ਨੇ ਕਿਤੇ?
ਨਹੀਂ, ਦੇਖੋ, ਮੈਂ ਕਹਿਣਾ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ ਪਹਿਲਾਂ ਢਿੱਲਾ ਸੀਗਾ ਤੇ ਹੁਣ ਪੁਲਿਸ ਪ੍ਰਸ਼ਾਸਨ ਪੱਬਾਂ ਭਾਰ ਆ।
ਹੂੰ ਹੂੰ
ਮੈਨੂੰ ਦੋ ਤਿੰਨ ਹੀ ਫੋਨ ਕਾਲ ਆਏ ਨੇ, ਮੈਨੂੰ ਐਵੇਂ ਮੈਂ ਤੁਹਾਨੂੰ ਝੂਠ ਬੋਲਾਂ, ਮੈਨੂੰ ਹਾਲੇ ਤੱਕ ਕੋਈ ਫੋਨ ਕਾਲ ਨਹੀਂ ਆਇਆ, ਸਿਰਫ ਦੋ ਤਿੰਨ ਹੀ ਆਏ ਸੀ ਜਿੱਥੇ ਮੈਂ ਫਟਾਫਟ ਗੱਡੀ ਲੈ ਕੇ ਪਹੁੰਚ ਗਿਆ।
ਹੂੰ
ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਤੇ ਪੀ ਸੀ ਆਰ ਐਕਟਿਵ ਹੋ ਚੁੱਕੀਆਂ ਨੇ, ਡੀ ਜੀ ਪੀ ਸਾਹਿਬ ਦਾ ਆਪ ਬਿਆਨ ਆਇਆ ਆ।
ਹੂੰ ਹੂੰ
ਮੈਂ ਵੀ ਇਹ ਚਾਹੁੰਦਾ ਸੀਗਾ ਪੁਲਿਸ ਪ੍ਰਸ਼ਾਸਨ ਐਕਟਿਵ ਹੋਵੇ।
ਹੂੰ
ਮੈਂ ਕੋਈ ਰਾਜਨੀਤੀ ਮੁੱਦਾ ਇਕੱਠਾ ਕਰਨ ਨਹੀਂ ਫਿਰਦਾ ਸੀਗਾ, ਮੈਂ ਇਹਦੇ ਵਿੱਚ ਆਪਣੀ ਵਾਹ ਵਾਹੀ ਨਹੀਂ ਚਾਹੁੰਦਾ ਸੀਗਾ, ਪਰ ਜਦੋਂ ਕੁਝ ਨਾ ਹੋਇਆ ਫਿਰ ਮੈਂ ਚਾਹੁੰਦਾ ਸੀਗਾ ਮੈਂ ਇਹ ਕਰਾਂ, ਕਿਉਂਕਿ ਇੱਕ ਉਹ ਭੈਣ ਆ, ਜੇ ਉਹ ਕੁੜੀ ਗਲਤ ਸਟੈਪ ਚੱਕ ਲੈਂਦੀ, ਕਮਰੇ ਦੇ ਵਿੱਚ ਬੰਦ ਹੋ ਕੇ ਸੁਸਾਈਡ ਕਰ ਜਾਂਦੀ, ਫਿਰ ਪੰਜਾਬ ਦੀ ਕੀ ਅਹਿਮੀਅਤ ਰਹਿਣੀ ਸੀਗੀ ਸਾਹਿਬ।
ਹੂੰ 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 ਹੂੰ
ਮੈਂ ਤਾਂ ਉੱਥੇ ਗਿਆ ਤੇ ਮੈਨੂੰ ਹਾਲੇ ਤੱਕ ਕੋਈ ਫੋਨ ਨਹੀਂ ਆਇਆ, ਸਿਰਫ ਦੋ ਤਿੰਨ ਆਏ ਸੀ ਜੋ ਮੈਂ ਨਿਬੇੜ ਤੇ।
ਜਿਸ ਤਰੀਕੇ ਬਈ ਤੁਸੀਂ ਇਹ ਜਾਣਕਾਰੀ ਸਾਰੀ ਦੇ ਰਹੇ ਹੋ, ਵੱਖ-ਵੱਖ ਤਰੀਕੇ ਦੇ ਨਾਲ ਹੋਰ ਵੀ ਕਹਿ ਲਈਏ ਕਿ ਸੂਬਿਆਂ ਦੇ ਵਿੱਚ ਇਹ ਘਟਨਾਵਾਂ ਵਾਪਰੀਆਂ। ਹਰਿਆਣੇ ਦੇ ਵਿੱਚ ਇੱਕ ਕਸ਼ਮੀਰੀ ਜੋੜਾ ਸੀ, ਉਹ ਪਿਓ ਪੁੱਤ ਦੀ ਜੋੜੀ ਸੀ, ਉਹਨਾਂ ਨੂੰ ਕੁੱਟਿਆ ਮਾਰਿਆ ਗਿਆ। ਯੂਪੀ ਦੇ ਵਿੱਚ ਆਗਰਾ ਦੇ ਵਿੱਚ ਇਹ ਘਟਨਾ ਵਾਪਰੀ ਆ, ਉੱਥੇ ਗੋਲੀਆਂ ਮਾਰ ਕੇ ਪਹਿਲਾਂ ਪੁੱਛਿਆ ਗਿਆ ਕਿ ਤੁਸੀਂ ਮੁਸਲਮਾਨ ਹੋ, ਗੋਲੀਆਂ ਮਾਰ ਦਿੱਤੀਆਂ ਗਈਆਂ। ਇਹ ਐਸੀ ਬਿਰਤੀ ਵਾਲੇ ਲੋਕ ਕਿਉਂ ਨੇ? ਇਹਨਾਂ ਨੂੰ ਦਿਖਾਇਆ ਜਾਂਦਾ ਤਾਂ ਕਰਕੇ ਕੀਤਾ ਜਾਂਦਾ ਜਾਂ ਆਪਣੀ ਜ਼ਹਿਨੀਅਤ ਇੰਨੀ ਕਮਜ਼ੋਰ ਹੈ?
ਇਹ ਕਿਉਂਕਿ ਭਾਰਤ ਦੇਸ਼ ਦੇ ਟੁਕੜੇ ਕਰਨਾ ਚਾਹੁੰਦੇ ਇਹੋ ਜਿਹੇ ਲੋਕ।
ਅਸੀਂ ਭਾਰਤ ਦੇਸ਼ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ, ਸਾਡੇ ਵਾਸਤੇ ਇਹ ਅਖੰਡ ਭਾਰਤ ਹੈ। ਅਤੇ ਜਿਹੜੇ ਲੋਕ ਇਹਨੂੰ ਤੋੜਨਾ ਚਾਹੁੰਦੇ ਆ, ਫਿਰ ਉਹ ਯੂਪੀ, ਬਿਹਾਰ, ਮੁਸਲਮਾਨ, ਹਿੰਦੂ, ਉਹ ਇੱਦਾਂ ਕਰਦੇ ਨੇ। ਅਸੀਂ ਨਹੀਂ ਕਰਦੇ ਸਾਹਿਬ। ਜਿਹੜੇ ਇਹਨੂੰ ਤੋੜਨਾ ਚਾਹੁੰਦੇ ਆ ਉਹ ਕਰਦੇ ਨੇ, ਉਹਨਾਂ ਦੀ ਵਿਰਥੀ ਬਹੁਤ ਗਲਤ ਹੈ। ਇਹ ਸਦੀਆਂ ਤੋਂ ਇੱਕ ਦੇਸ਼ ਬਣਦਾ ਆਇਆ ਅਤੇ ਇੱਕ ਹੀ ਰਹਿਣਾ ਇਹ।
ਇਹ ਇਹ ਸਾਰੀ ਚੀਜ਼ ਜਿਵੇਂ ਵਾਪਰੀ ਪਹਿਲਗਾਮ ਦੇ ਵਿੱਚ, ਸਿਕਿਉਰਿਟੀ ਰੀਜ਼ਨ ਮੰਨਦੇ ਹੋ ਕਿ ਕਿਤੇ ਕਮੀ ਖਮੀ ਇਹ ਰਹੀ?
ਸਰ ਮੈਂ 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 ਨਹੀਂ, ਮੈਂ ਇੱਥੇ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਹੂੰ
ਸਾਡੇ ਹੋਮ ਮਿਨਿਸਟਰ ਸਾਹਿਬ ਅਮਿਤ ਸ਼ਾਹ ਜੀ, narendra modi ਜੀ, ਮੈਨੂੰ ਪੱਕਾ ਯਕੀਨ ਹੈ ਕਿ ਉਹ ਮੂੰਹ ਤੋੜ ਜਵਾਬ ਦੇਣਗੇ।
ਹੂੰ ਹੂੰ
ਅਤੇ ਅਸੀਂ ਆਪਣੇ ਪ੍ਰਧਾਨ ਮੰਤਰੀ ਦੇ ਨਾਲ ਖੜ੍ਹੇ ਹਾਂ, ਅਸੀਂ ਆਪਣੇ ਹੋਮ ਮਿਨਿਸਟਰ ਦੇ ਨਾਲ ਖੜ੍ਹੇ ਹਾਂ।
ਜੀ,
ਮੈਂ ਇਸ 'ਤੇ ਟਿੱਪਾ ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਮੈਂ ਟਿੱਪਾ ਟਿੱਪਣੀ ਜ਼ਰੂਰ ਕਰਨੀ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਵਿੱਚ ਹੈ ਉਹ ਬੱਚੇ ਮੇਰੀ ਜ਼ਿੰਮੇਵਾਰੀ ਹੈ, ਅਤੇ ਮੈਂ ਬੇਨਤੀ ਕਰਦਾ ਮਾਨ ਸਾਹਿਬ ਨੂੰ ਵੀ ਕਿ ਇੱਥੇ ਇੰਟਰਵੀਨ ਕਰਨ।
ਹੂੰ ਇਹ ਇਹ ਸਾਰੀ ਚੀਜ਼ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀਆਂ ਤੁਸੀਂ ਕਹਿੰਦੇ ਕਿ ਕਾਰਵਾਈਆਂ ਹੁਣ ਤੇਜ਼ ਹੋਈਆਂ ਨੇ, ਉਹਨਾਂ ਕਾਰਵਾਈਆਂ ਦੇ ਨਾਲ ਸੰਤੁਸ਼ਟੀ ਹੈ ਮਨ ਨੂੰ ਕਿ ਠੀਕ ਹੈ?
ਸੰਤੁਸ਼ਟੀ ਆ, ਸੰਤੁਸ਼ਟੀ ਆ, ਸੰਤੁਸ਼ਟੀ ਆ, ਪਰ ਪਰਚਾ ਪੈਣਾ ਚਾਹੀਦਾ ਸੀਗਾ ਕੁੜੀ ਦੇ ਬਿਆਨਾਂ 'ਤੇ, ਉਹ ਪਰਚਾ ਹਾਲੇ ਤੱਕ ਪਿਆ ਨਹੀਂ, ਪਰ ਉਸ ਤੋਂ ਇਲਾਵਾ ਮੈਨੂੰ ਸੰਤੁਸ਼ਟੀ ਆ।
ਹੂੰ ਜੇ ਇਸ ਤਰੀਕੇ ਬਈ ਇਹ ਸਾਰੀ ਚੀਜ਼ ਹੁੰਦੀ ਹੈ, ਇੱਕ ਨੌਜਵਾਨ ਵਰਗ ਦੇ ਨਾਲ ਤੁਸੀਂ ਸੰਬੰਧ ਰੱਖਦੇ ਹੋ, ਬਹੁਤ ਸਾਰੇ ਲੋਕ ਤੁਹਾਨੂੰ ਸੁਣਦੇ ਨੇ, ਵੇਖਦੇ ਨੇ, ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਵੀ ਸੁੱਖ ਸੁਨੇਹੇ ਤੁਹਾਡੇ ਕੋਲੇ ਪਹੁੰਚੇ ਹੋਣਗੇ ਕਿ ਚੰਗਾ ਕੰਮ ਕੀਤਾ ਇਸ ਤਰੀਕੇ ਦੇ ਨਾਲ, ਕਿਸੇ ਨੂੰ ਤਾਂ ਅੱਗੇ ਆਉਣਾ ਹੀ ਚਾਹੀਦਾ ਸੀ, ਇਹਦੇ ਨਾਲ ਮਨ ਨੂੰ ਹੌਸਲਾ ਮਿਲਿਆ?
ਬਹੁਤ ਹੌਸਲਾ ਮਿਲਦਾ ਬਾਈ, ਬਹੁਤ।
ਹੂੰ
ਮੈਨੂੰ ਤਾਂ ਤੁਸੀਂ ਇੰਗਲੈਂਡ ਤੋਂ ਫੋਨ ਆਏ ਨੇ, ਮੈਨੂੰ ਬਹੁਤ ਜਗ੍ਹਾ ਤੋਂ ਫੋਨ ਆਏ ਨੇ। ਮੈਂ ਆਪਣੇ ਆਪ ਨਹੀਂ ਮੈਨੂੰ ਪਤਾ ਸੀਗਾ ਕਿ ਵਧੀਆ ਚੀਜ਼ ਕਰੋ ਤਾਂ ਲੋਕੀ ਪਰੇਸ਼ਾਨ, ਮਤਲਬ ਵਧੀਆ ਕਹਿੰਦੇ ਆ। ਪਤਾ ਕੀ ਗੱਲ ਹੈ, ਦੋ ਚੀਜ਼ਾਂ ਹੁੰਦੀਆਂ ਨੇ, ਕਈਆਂ ਦੇ ਸਰੀਰ ਦੇ ਵਿੱਚ ਪਾਣੀ ਦੌੜਦਾ, ਕਈਆਂ ਦੇ ਸਰੀਰ ਦੇ ਵਿੱਚ ਖੂਨ ਦੌੜਦਾ।
ਬਿਲਕੁਲ।
ਦੋਨੋਂ ਚੀਜ਼ਾਂ ਇਕੱਠੀਆਂ ਨਹੀਂ ਦੌੜ ਸਕਦੀਆਂ। ਜਿਨ੍ਹਾਂ ਦੇ ਸਰੀਰ 'ਚ ਖੂਨ ਦੌੜਦਾ ਉਹਨਾਂ ਦੇ ਫੋਨ ਆਉਂਦੇ ਨੇ, ਜਿਨ੍ਹਾਂ ਦੇ ਪਾਣੀ ਦੌੜਦਾ ਉਹ ਫਿਰ ਕਹਿੰਦੇ ਇਹ ਤਾਂ ਐਵੇਂ ਹੀ ਕਰੀ ਜਾਂਦਾ।
ਹੂੰ ਹੂੰ ਉਹ ਉਸ ਉਸ ਜੇਕਰ ਧੀ ਧਿਆਣੀ ਉਸ ਲੜਕੀ ਦੀ, ਉਹ ਸਾਡੀ ਭੈਣ ਦੀ ਗੱਲ ਕਰੀਏ ਤਾਂ ਉਹਨੂੰ ਬਾਅਦ ਦੇ ਵਿੱਚ ਕਿੰਨਾ ਕੁ ਇਸ ਚੀਜ਼ ਦੇ ਨਾਲ ਕਹਿ ਲਈਏ ਕਿ ਇੱਕ ਸੰਤੁਸ਼ਟੀ ਹੁੰਦੀ ਹੈ ਕਿ ਹੁਣ ਬਚ ਜਾਏਗੀ ਜਾਂ ਫਿਰ ਕਿਸੇ ਤਰੀਕੇ ਦੀ ਇੱਦਾਂ ਦੀ ਕਾਰਵਾਈ ਨਹੀਂ ਹੋਏਗੀ?
ਉਹ ਨਹੀਂ ਨਹੀਂ ਸਰ, ਉਹਨੂੰ ਪੁਲਿਸ ਪ੍ਰਸ਼ਾਸਨ ਚਲਾ ਗਿਆ ਸੀ, ਉਹਨੂੰ ਪੂਰੀ ਤਰ੍ਹਾਂ ਸੰਤੁਸ਼ਟੀ ਆ, ਬਹੁਤ ਸੰਤੁਸ਼ਟੀ ਆ ਉਹਨੂੰ ਕਿ ਮੇਰਾ ਕੋਈ ਭਰਾ ਹੈਗੇ ਆ ਅਤੇ ਸਾਰੇ ਭਾਰਤ ਦੇ ਨਾਗਰਿਕ ਉਹਦੇ ਭਰਾ ਭੈਣ ਨੇ, ਬਹੁਤ ਸੰਤੁਸ਼ਟੀ ਆ ਕੁੜੀ।
ਹੂੰ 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 ਇਹ ਇਹਦੇ ਇਹਦੇ ਉੱਤੇ ਮਲਾਲ ਹੈ ਸਿੱਧੂ ਸਾਹਿਬ ਤੁਹਾਨੂੰ ਕਿ ਜਿਹੜਾ ਪਰਚਾ ਦਰਜ ਨਹੀਂ ਹੋਇਆ ਹਾਲੇ, ਉਹਦੇ ਲਈ ਕੋਈ ਕਾਰਵਾਈਆਂ ਹੋਣਗੀਆਂ?
ਨਹੀਂ, ਇਹਦੇ 'ਤੇ ਸਰ ਉਹ ਪੁਲਿਸ ਨੂੰ ਕਹਿਣਾ ਚਾਹੀਦਾ ਕਿ ਕਰਨੀ ਚਾਹੀਦੀ ਹੈ, ਪਰਚਾ ਦਰਜ ਹੋਣਾ ਚਾਹੀਦਾ ਆ, ਇੰਨਾ ਕਿ ਮੈਂ ਕਹਿਣਾ ਚਾਹੂੰਗਾ, ਅਤੇ ਪੁਲਿਸ ਨੂੰ ਪਰਚਾ ਦਰਜ ਕਰਾਉਣਾ ਚਾਹੀਦਾ ਇਹ 'ਤੇ।
ਹੂੰ ਹੂੰ ਜਿਹੜੇ ਲੋਕ ਇੱਦਾਂ ਦਾ ਸਾਰਾ ਕੁਝ ਕਰਦੇ ਨੇ ਉਹਨਾਂ ਨੂੰ ਸੁਨੇਹਾ ਕੀ ਹੈ ਸਰਲ ਜਿਹੇ ਸ਼ਬਦਾਂ ਦੇ ਵਿੱਚ?
ਮੈਨੂੰ ਮੈਂ ਮੈਂ ਸੁਨੇਹਾ ਦੇ ਹੀ ਨਹੀਂ ਸਕਦਾ ਕਿਉਂਕਿ ਉਹਨਾਂ ਦੀ ਮੈਂ ਦੱਸਦਾ ਮੈਂ ਦੱਸਦਾ ਮੈਂ ਦੱਸਦਾ
ਨਹੀਂ, ਜਿਵੇਂ ਜਿਵੇਂ ਬਹੁਤ ਸਾਰੇ ਜ਼ਹਿਨੀਅਤ ਦੇ, ਕਮਜ਼ੋਰ ਜ਼ਹਿਨੀਅਤ ਦੇ ਜਿਹੜੇ ਲੋਕ ਨੇ ਇੱਦਾਂ ਦੀਆਂ ਚੀਜ਼ਾਂ ਕਰਦੇ ਨੇ ਕਿ ਬਤੌਰ ਨੌਜਵਾਨ, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਕਰਨ ਵਾਲੇ ਵੀ ਨੌਜਵਾਨ ਨੇ, ਮੈਂ ਤਾਂ ਕਰਕੇ ਇਹ ਸਵਾਲ ਪੁੱਛ ਰਿਹਾ।
ਮੈਂ ਦੱਸਦਾ ਸਭ, ਇਹ ਪਰਮਾਤਮਾ ਦਾ ਨਿਯਮ ਆ, ਕੁਦਰਤ ਦਾ ਇੱਕ ਨਿਯਮ ਆ ਕਿ ਸਹੀ ਅਤੇ ਗਲਤ ਬਣਾਇਆ ਹੋਇਆ।
ਹੂੰ
ਇਹ ਹੁਣ ਉਹ ਗਲਤ ਲੋਕਾਂ ਨੂੰ ਸਹੀ ਬੰਦਾ ਕੋਈ ਸੇਧ ਦੇ ਕੇ ਵੀ ਸਹੀ ਨਹੀਂ ਕਰ ਸਕਦਾ।
ਹੂੰ
ਇਹ ਤਾਂ ਕਾਨੂੰਨ ਬਣਿਆ, ਪੁਲਿਸ ਜੇ ਉਹ 'ਤੇ ਐਕਸ਼ਨ ਲੈਂਦੀ ਹੈ, ਉਹਨਾਂ ਨੂੰ ਚੱਕ ਕੇ ਅੰਦਰ ਮਾਰਦੀ ਹੈ, ਫਿਰ ਉਹ ਸਹੀ ਹੋਣਗੇ।
ਹੂੰ ਹੂੰ ਬਿਲਕੁਲ, ਬਹੁਤ ਮਿਹਰਬਾਨੀ। ਜਿਸ ਤਰੀਕੇ ਦੇ ਨਾਲ ਪਹਿਲਗਾਮ ਦੀ ਇਸ ਘਟਨਾ ਤੋਂ ਬਾਅਦ ਅਣਸੁਖਾਵੀਆਂ ਉਹ ਘਟਨਾਵਾਂ ਵਾਪਰੀਆਂ ਜਿਹੜੀਆਂ ਕਿ ਨਹੀਂ ਸੀ ਵਾਪਰਨੀਆਂ ਚਾਹੀਦੀਆਂ, ਉਸ ਦੇ ਉੱਪਰ ਐਨ ਐਸ ਯੂ ਆਈ ਦੇ ਪੰਜਾਬ ਦੇ ਪ੍ਰਧਾਨ ਈਸ਼ਰਪ੍ਰੀਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇੱਕ ਲੜਕੀ ਦੀ ਜਿੱਥੇ ਸਹਾਇਤਾ ਕੀਤੀ ਗਈ, ਉੱਥੇ ਇੱਕ ਬੜਾ ਵਾਜਬ, ਬੜਾ ਹਾਂ ਪੱਖੀ, ਬੜਾ ਸੁਹਿਰਦ ਸੁਨੇਹਾ ਜਿਹੜਾ ਉਹ ਵੀ ਸਮਾਜ ਦੇ ਵਿੱਚ ਗਿਆ, ਜਿਸ ਤੋਂ ਬਾਅਦ ਕਹਿੰਦੇ ਨੇ ਕਿ ਸੰਤੁਸ਼ਟੀ ਮਨ ਨੂੰ ਹੈ, ਪਰ ਇੱਦਾਂ ਦੀਆਂ ਘਟਨਾਵਾਂ ਭਾਰਤ ਭਰ ਦੇ ਵਿੱਚ ਕਿਤੇ ਵੀ ਵਾਪਰਨੀਆਂ ਨਹੀਂ ਚਾਹੀਦੀਆਂ, ਨਹੀਂ ਹੋਣੀਆਂ ਚਾਹੀਦੀਆਂ। ਜੋ ਕੁਝ ਹੋ ਗਿਆ ਉਸ ਨੂੰ ਤਾਂ ਅਸੀਂ ਬਦਲ ਨਹੀਂ ਸਕਦੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹਾ ਕੁਝ ਨਾ ਵਾਪਰੇ, ਇਹਦੇ ਲਈ ਆਸ, ਉਮੀਦ, ਕਾਮਨਾ ਜ਼ਰੂਰ ਕਰਨੀ ਚਾਹੀਦੀ ਹੈ। ਤਮਾਮ ਇਸ ਗੱਲਬਾਤ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਮੁੜ ਤੁਹਾਡੇ ਰੂਬਰੂ ਹੋਵਾਂਗੇ। ਬਹਰਹਾਲ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।